ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਜਥੇਦਾਰ ਸਾਹਿਬਾਨ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ, ਉਸ ਨੂੰ ਇਨ ਬਿਨ ਲਾਗੂ ਕਰਾਉਣ ਲਈ ਜਥੇਦਾਰ ਸਾਹਿਬ ਨੇ ਵੀ ਸਾਨੂੰ ਕਿਹਾ ਵਾ ਤੇ ਅਸੀਂ ਵੀ ਉਹਦੇ ਤੇ ਪੂਰਾ ਪਹਿਰਾ ਦੇ ਰਹੇ ਹਾਂ। ਅਤੇ ਪਿਛਲੇ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਜੋ ਵੀ ਘਟਨਾਕ੍ਰਮ ਹੋਇਆ, ਉਹ ਸਾਰਾ ਅਸੀਂ ਜਥੇਦਾਰ ਸਾਹਿਬ ਨੂੰ ਲਿਖ ਕੇ ਵੀ ਦੇ ਦਿੱਤਾ ਤੇ ਮਿਲ ਕੇ ਵੀ ਦੱਸ ਦਿੱਤਾ, ਤੇ ਅਗਲੇ ਸਾਨੂੰ ਜੋ ਵੀ ਆਦੇਸ਼ ਜਥੇਦਾਰ ਜੀ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ ਹਾਂ।
ਸੋ ਜੋ ਰਿਪੋਰਟ ਸੌਂਪੀ ਗਈ ਸੀ, ਜਦੋਂ ਮੁਲਾਕਾਤ ਹੋਈ ਹੈ ਧਾਮੀ ਸਾਹਿਬ ਹੋਰਾਂ ਤੋਂ ਬਿਨਾਂ, ਉਹ ਰਿਪੋਰਟ ਸੌਂਪੀ ਗਈ ਹੈ, ਉਸ ਰਿਪੋਰਟ ਵਿੱਚ ਕੀ ਕੀ ਜਿਹੜੀ ਗੱਲਬਾਤ ਦੱਸੀ ਗਈ ਹੈ?
ਜੋ ਤਾਂ ਅਸੀਂ ਉਹ ਉਸ ਨੂੰ ਕਲੀਅਰ ਕਰ ਹੀ ਦਿੱਤਾ ਸੀ ਵੀ ਜਿਹੜੀ shiromani akali dal ਦੀ ਲੀਡਰਸ਼ਿਪ ਹੈਗੀ ਆ ਵੀ ਇਹ ਇਸ ਕਮੇਟੀ ਤੋਂ ਭਰਤੀ ਨਹੀਂ ਕਰਾਉਣਾ ਚਾਹੁੰਦੀ, ਸਾਨੂੰ ਸਹਿਯੋਗ ਨਹੀਂ ਦੇ ਰਹੇ, ਤੇ ਸਾਨੂੰ ਅਗਲਾ ਹੁਕਮ ਦੱਸ ਦਿਓ। ਤੇ ਮਿਲ ਕੇ ਸਾਰੀਆਂ ਗੱਲਾਂ ਅਸੀਂ ਦੱਸ ਦਿੱਤੀਆਂ ਜੋ ਜੋ ਮੀਟਿੰਗਾਂ ਦੇ ਵਿੱਚ ਹੋਇਆ, ਤੇ ਜੋ ਜਥੇਦਾਰ ਜੀ ਅਗਲਾ ਆਦੇਸ਼ ਕਰ ਦੇਣਗੇ ਸਾਨੂੰ, ਉੱਤੇ ਅਸੀਂ ਪਹਿਰਾ
ਹੁਣ ਪੰਜ ਮੈਂਬਰੀ ਕਮੇਟੀ ਹੋਏਗੀ ਜਿਹੜੀ ਹੈਗੀ ਹੈ, ਉਹਦਾ ਮੇਨ ਲੀਡ ਕੌਣ ਕਰਨਗੇ?
ਨਹੀਂ, ਉਹ ਤਾਂ ਜੋ ਅੱਗੇ ਜਥੇਦਾਰ ਜੀ ਦੱਸਣਗੇ ਨਾ, ਉਹ ਵੀ ਦੱਸਿਆ ਉਹਨਾਂ ਨੂੰ, ਜੋ ਹੁਕਮ ਕਰਨਗੇ ਅਸੀਂ ਤਾਂ ਉਹ ਤੇ ਪਹਿਰਾ ਦੇਣਾ।
ਸਰ, ਐਗਜ਼ੈਕਟਿਵ ਵੱਲੋਂ ਜਥੇਦਾਰਾਂ ਦੇ ਉੱਤੇ ਉਂਗਲਾਂ ਚੁੱਕੀ ਗਈ ਹੈ ਕਿ ਤੁਸੀਂ ਸਾਡੇ ਮੁਲਾਜ਼ਮ ਹੋ, ਜਦੋਂ ਮਰਜ਼ੀ ਤੁਹਾਨੂੰ ਲਾਹ ਸਕਦੇ ਹਾਂ, ਹਟਾ ਸਕਦੇ ਹਾਂ। ਕਾਫੀ ਦਬਾਅ ਤੇ ਨਜ਼ਰ ਆ ਰਹੇ ਜਥੇਦਾਰ ਕੀ ਕਿਸ
ਦੇਖੋ ਜੀ, ਇਹਦੇ ਬਾਰੇ ਵੀ ਜਥੇਦਾਰ ਜੀ ਨੇ ਕੱਲ੍ਹ ਵੀ ਕਿਹਾ ਵਾ ਤੇ ਉਹ ਜਥੇਦਾਰ ਜੀ ਦਾ ਹੀ ਆਪਾਂ ਆਦੇਸ਼ ਦੇਣਗੇ ਸਾਰੀ ਗੱਲਾਂ, ਜੋ ਕੁਝ ਵੀ ਹੋ ਰਿਹਾ, ਚਾਹੇ ਐਸਜੀਪੀਸੀ ਵੱਲੋਂ ਹੋ ਰਿਹਾ, ਅਕਾਲੀ ਦਲ ਵੱਲੋਂ ਹੋ ਰਿਹਾ, ਜੋ ਵੀ ਅੱਜ ਦੇ ਘਟਨਾਕ੍ਰਮ ਹੋ ਰਹੇ ਨੇ, ਉਹਦੇ ਸਾਰੇ ਬਾਰੇ ਆਦੇਸ਼ ਜਥੇਦਾਰ ਜੀ ਨੇ ਦੇਣਾ ਤੇ ਅਸੀਂ ਤਾਂ ਉਹਦੇ ਤੇ ਪਹਿਰਾ ਦੇਣਾ।
ਸਿੱਖ ਕੌਮ ਕਾਫੀ ਦੁਵਿਧਾ ਤੇ ਹੈਗੀ ਹੈ। ਅਕਾਲ ਤਖਤ ਸਾਹਿਬ, ਐਸਜੀਪੀਸੀ, ਧਾਰਮਿਕ ਸੰਸਥਾ ਆਪਸ ਵਿੱਚ ਲੜੀ ਜਾ ਰਹੀ ਹੈ। ਕਿਵੇਂ ਦੇਖਦੇ ਆ ਸਰ ਮੁੱਦੇ?
ਦੇਖੋ, ਜਥੇਦਾਰ ਜੀ ਇਸ ਗੱਲ ਨੂੰ ਕਲੀਅਰ ਕਰ ਦੇਣਗੇ, ਉਹਨਾਂ ਨੇ ਕਰਨਾ ਕਿਉਂਕਿ ਸਰਵਉੱਚ ਆ।
ਠੀਕ ਹੈ।
ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, shiromani akali dal ਨੂੰ ਨਵੇਂ ਸਿਰੇ ਤੋਂ ਮਜ਼ਬੂਤ ਕਰਕੇ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਇੱਕ ਨਵਾਂ ਰੂਪ ਦੇਣ ਲਈ, ਉਸ ਦੇ ਸੰਬੰਧ ਵਿੱਚ 5 ਮੈਂਬਰੀ ਅੱਜ ਕਮੇਟੀ ਦੇ ਮੈਂਬਰ ਸਾਹਿਬਾਨ ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ, ਸਰਦਾਰ ਸੰਤਾ ਸਿੰਘ ਜੀ ਮੈਦਪੁਰੀ ਸਾਹਿਬ, ਸਰਦਾਰ ਬੀਬਾ ਸਤਵੰਤ ਕੌਰ ਜੀ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਅਸੀਂ ਸਾਰੇ ਪਹੁੰਚੇ ਹਾਂ ਔਰ ਸਿੰਘ ਸਾਹਿਬ ਨੂੰ ਲਿਖਤੀ ਰੂਪ ਵਿੱਚ ਵੀ ਜੋ ਰਿਪੋਰਟ ਸੀ ਉਹ ਸੌਂਪ ਦਿੱਤੀ ਸੀ ਔਰ ਮਿਲ ਕੇ ਵੀ ਉਹਨਾਂ ਨੂੰ ਸਾਰਾ ਜੋ ਸਿਚੁਏਸ਼ਨ ਹੈ, ਜੋ ਹਾਲਾਤ ਨੇ, ਉਹ ਸਾਰੇ ਉਹਨਾਂ ਨੂੰ ਦੱਸ ਦਿੱਤੇ ਨੇ। ਔਰ ਸਿੰਘ ਸਾਹਿਬ ਨੇ ਸਾਨੂੰ ਪੂਰਨ ਰੂਪ ਵਿੱਚ ਇੱਕ ਗੱਲ ਦਾ ਭਰੋਸਾ ਵੀ ਦਿੱਤਾ ਕਿ ਜੋ ਫਸੀਲ ਤੋਂ 2 ਦਸੰਬਰ ਨੂੰ ਹੁਕਮਨਾਮਾ ਸਾਹਿਬ ਸੁਣਾਏ ਗਏ ਸੀ, ਜੋ ਆਦੇਸ਼ ਕਮੇਟੀ ਨੂੰ ਦਿੱਤੇ ਗਏ ਸੀ ਜਾਂ ਕੌਮ ਨੂੰ ਦਿੱਤੇ ਗਏ ਸੀ, ਉਹ ਸੰਦੇਸ਼ ਇਨ ਬਿਨ ਲਾਗੂ ਹੋਣਗੇ ਔਰ ਹਰ ਰੂਪ ਵਿੱਚ ਹੋਣਗੇ। ਔਰ ਅਸੀਂ ਕਮੇਟੀ ਵੱਲੋਂ ਸਿੰਘ ਸਾਹਿਬ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਕਮੇਟੀ ਤੁਹਾਡੇ ਆਦੇਸ਼ ਤੇ ਇਨ ਬਿਨ ਲਾਗੂ ਕਰਨ ਲਈ ਦ੍ਰਿੜ ਹੈ। ਜੋ ਵੀ ਆਦੇਸ਼ ਪਹਿਲੇ ਜਾਂ ਨਵੇਂ ਆਦੇਸ਼ ਕਮੇਟੀ ਨੂੰ ਦਿੱਤੇ ਜਾਣਗੇ, ਅਸੀਂ ਉਸ ਤੇ ਇਨ ਬਿਨ ਪਹਿਰਾ ਦੇਵਾਂਗੇ।
ਅਗਲੀ ਮੀਟਿੰਗ ਕਦੋਂ ਹੋਏਗੀ, ਇਸ ਬਾਰੇ ਕੋਈ ਗੱਲਬਾਤ ਹੋਈ ਹੈ ਫਿਲਹਾਲ?
ਸਿੰਘ ਸਾਹਿਬ ਦੇ ਨਵੇਂ ਆਦੇਸ਼ ਤੋਂ ਬਾਅਦ ਅਗਲੀ ਗੱਲ ਹੈ ਜਿਹੜੀ ਉਹ ਕੀਤੀ ਜਾਊਗੀ।
ਮੈਂਬਰ ਫਿਲਹਾਲ ਪੰਜ ਹੀ ਰਹਿਣਗੇ ਜਾਂ ਧਾਮੀ ਸਾਹਿਬ ਵਾਪਸੀ ਕਰ?
ਇਹ ਸਿੰਘ ਸਾਹਿਬ ਦੇ ਜੋ ਆਦੇਸ਼ ਹੋਣਗੇ, ਅਸੀਂ ਤਾਂ ਉਹਦੀ ਇਨ ਬਿਨ ਪਾਲਣਾ ਕਰਨੀ।
ਸਰ, ਭਰਤੀ ਕੰਟੀਨਿਊ ਹੋ ਰਹੀ ਹੈ ਇਹਨੂੰ?
ਜੋ ਸਿੰਘ ਸਾਹਿਬ ਨਵਾਂ ਆਦੇਸ਼ ਕਰਨਗੇ, ਬਸ ਉਹ ਇਆਲੀ ਸਾਹਿਬ ਨਾਲ ਗੱਲ।
ਮਤਲਬ shiromani akali ਦਲ ਦੀ ਜਿਹੜੀ ਭਰਤੀ ਹੋ ਰਹੀ ਹੈ, ਤੁਹਾਡੀ ਨਿਗਰਾਨੀ ਹੇਠ ਹੋ ਰਹੀ ਹੈ।
ਹਾਂਜੀ ਹਾਂਜੀ ਆ ਜਾਓ ਇੱਧਰ।
ਇਹ ਜਿਹੜਾ ਕਿਹਾ ਗਿਆ ਸੀ ਫਸੀਲ ਤੋਂ ਆਰਡਰ ਹੋਏ ਸੀਗੇ, ਉਸੇ ਮੁਤਾਬਿਕ ਚੱਲ ਰਿਹਾ।
ਦੇਖੋ, ਅਸੀਂ ਆਪਦੀ ਰਿਪੋਰਟ ਹੈ ਜਿਹੜੀ ਸਿੰਘ ਸਾਹਿਬ ਨੂੰ ਸਾਰੀ ਸੌਂਪਤੀ। ਜੋ ਸਿੰਘ ਸਾਹਿਬ ਉਹਦੇ ਤੇ ਨਵੇਂ ਆਦੇਸ਼ ਜਾਰੀ ਕਰਨਗੇ, ਉਹਦੇ ਅਸੀਂ ਇਨ ਬਿਨ ਪਾਲਣਾ ਕਰਾਂਗੇ।